ਵਿਰੋਧੀ ਪਾਰਟੀਆਂ ਮਜ਼ਾਕ ਉਡਾਉਂਦੀਆਂ ਸੀ, ਲੈ, ਕਿਉਂਕਿ ਉਹਨਾਂ ਨੇ ਤਾਂ ਕਦੇ ਇਹ ਕੰਮ ਕੀਤਾ ਨਹੀਂ ਨਾ ਜੀ। ਕਿੱਥੇ ਦਿੱਤੀਆਂ ਨੌਕਰੀਆਂ? ਕੌਣ ਕੌਣ ਨੇ? ਆਹ ਕੱਟ ਦਿੰਨੇ ਆ, ਫੜਾਇਓ ਮੈਨੂੰ ਆ ਯਾਰ, ਭੇਜ ਦਿਓ ਸੁਖਬੀਰ ਬਾਦਲ ਨੂੰ ਯਾਰ। ਇੱਕ ਤਾਂ ਹੁੰਦਾ ਮੰਦ ਬੁੱਧੀ, ਚਲੋ ਮੰਦ ਬੁੱਧੀ ਵੀ ਤਾਂ ਕੋਈ ਬੁੱਧੀ ਹੁੰਦੀ ਹੈ, ਉਹ ਤਾਂ ਬੰਦ ਬੁੱਧੀ ਹੈ। ਆਹ ਸਾਰਾ ਲਿਸਟ ਪਈ ਹੈ, ਅਕਾਲੀ ਦਲ ਤੇ ਕਾਂਗਰਸੀਆਂ ਦੇ ਪੋਤੇ ਪੋਤੀਆਂ ਨੂੰ ਵੀ ਮਿਲ ਗਈ।
Punjabi news today ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਚੁੱਕਿਆ ਸੁਖਬੀਰ ਤੇ ਕੈਪਟਨ ਆਪਣੇ ਹੀ ਰਿਸ਼ਤੇਦਾਰਾਂ ਨੂੰ ਨੌਕਰੀਆਂ ਦੇਣ ਦੀ ਅਸਲ ਸੱਚਾਈ ਦੱਸੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਹੈ ਕਿ ਆਖਰ ਜਿੱਥੇ ਅਸੀਂ ਆਪਣੇ ਗਰੀਬ ਲੋਕਾਂ ਨੂੰ ਜਿੱਥੇ ਸਿੱਖਿਆ ਦੇ ਆਧਾਰ ਤੇ ਨੌਕਰੀਆਂ ਦੇ ਰਹੇ ਹਾਂ, ਉੱਥੇ ਹੀ ਪਿਛਲੀਆਂ ਸਰਕਾਰਾਂ ਨੇ ਆਪਣੇ ਹੀ ਚਹੇਤਿਆਂ ਨੂੰ ਨੌਕਰੀਆਂ ਦੇ ਕੇ ਨਿਵਾਜਿਆ ਹੈ। ਸੋ ਆਪਣੇ ਪੋਤੇ ਪੋਤੀਆਂ ਤੱਕ ਨੂੰ ਵੀ ਨੌਕਰੀਆਂ ਦੇ ਛੱਡੀਆਂ ਨੇ। ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਵੀ ਦੱਸਿਆ ਹੈ ਕਿ ਕਿਸ ਤਰ੍ਹਾਂ ਇਹਨਾਂ ਲੋਕਾਂ ਨੇ ਪੰਜਾਬ ਦੀ ਜਨਤਾ ਦੇ ਨਾਲ ਧੋਖਾ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੁਖਬੀਰ ਸਿੰਘ ਬਾਦਲ ਤੇ ਜਿੱਥੇ ਤੰਜ ਕਸਿਆ, ਉਸ ਨੂੰ ਬੰਦ ਬੁੱਧੀ ਆਖਿਆ ਤੇ ਮਜੀਠੀਆ ਨੂੰ ਵੀ ਕਿਹਾ ਹੈ ਕਿ ਉਹ ਦਾਜ ਵਿੱਚ ਆਇਆ ਹੋਇਆ ਏ। ਸੋ ਆਖਰ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਕਿਹਾ ਕਿ ਇਹਨਾਂ ਲੋਕਾਂ ਨੇ ਜਿੱਤ ਕੇ ਅੰਦਰ ਬੈਠ ਕੇ ਫੈਸਲੇ ਕੀਤੇ, ਚੰਡੀਗੜ੍ਹ ਕੀਤੇ ਗਏ ਫੈਸਲੇ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਇਆ ਕਰਦੇ ਨੇ। ਹੋਰ ਕੀ ਕੀ ਕਿਹਾ ਮੁੱਖ ਮੰਤਰੀ ਸਾਹਿਬ ਨੇ, ਆਓ ਵੇਖਦੇ ਹਾਂ ਇਸ ਵੀਡੀਓ ਦੇ ਵਿੱਚ।
ਮੈਨੂੰ ਨਹੀਂ ਲੱਗਦਾ ਕਿ ਮੈਨੂੰ ਹੁਣ ਬੋਲਣ ਦੀ ਕੋਈ ਲੋੜ ਹੈ, ਕਿਉਂਕਿ ਜੋ ਤੁਸੀਂ ਦਿਲ ਦੇ ਵਲਵਲੇ ਸਾਂਝੇ ਕੀਤੇ, ਕਈ ਵਾਰੀ ਲੀਡਰ ਸਕ੍ਰਿਪਟਡ ਹੋ ਜਾਂਦੇ ਆ, ਉਹ ਆਪਣੀ ਸਕ੍ਰਿਪਟ ਲਿਖ ਕੇ ਲਿਆਉਂਦੇ ਆ, ਅੱਜ ਮੈਂ ਆਹ ਬੋਲੂੰ। ਖੈਰ ਮੈਂ ਤਾਂ ਨਹੀਂ ਹੈਗਾ ਇੱਦਾਂ ਦਾ, ਮੈਂ ਤਾਂ ਮਾਹੌਲ ਮੁਤਾਬਕ ਬੋਲਦਾ। ਕੱਲ੍ਹ ਰਾਤ ਮੈਂ ਪੰਜਾਬ ਪੁਲਿਸ ਦੇ ਇੱਕ ਪ੍ਰੋਗਰਾਮ ਸੀ, ਮੈਂ ਉੱਥੇ ਬੋਲ ਰਿਹਾ ਸੀ। ਅੱਜ ਮੈਂ ਤੁਹਾਡੇ ਕੋਲ ਹਾਂ, ਮੈਂ ਦਿਲੋਂ ਬੋਲਦਾ, और जो बात दिल से निकलती है वो असर रखती है। ਸਕ੍ਰਿਪਟ ਲਿਖਣ ਦੀ ਲੋੜ ਨਹੀਂ ਪੈਂਦੀ। ਸਕ੍ਰਿਪਟ ਉਹ ਲਿਖਦੇ ਨੇ ਜਿਨ੍ਹਾਂ ਨੇ ਝੂਠ ਬੋਲਣਾ ਹੋਵੇ। ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੈ, ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ। ਝੂਠ ਬੋਲ ਕੇ ਯਾਦ ਰੱਖਣਾ ਪੈਂਦਾ ਪਿਛਲੀ ਵਾਰ ਕੀ ਕਹਿ ਕੇ ਗਏ ਸੀ ਇਹਨਾਂ ਨੂੰ। ਸੋ ਮੁੰਡੇ ਕੁੜੀਆਂ ਪੰਜਾਬ ਦੇ, ਸਾਡੇ ਧੀਆਂ ਪੁੱਤ ਅੱਜ ਨੌਕਰੀਆਂ ਤੇ ਲੱਗੇ ਨੇ, ਅੱਜ ਨਾਇਬ ਤਹਿਸੀਲਦਾਰ ਬਣੇ ਨੇ, ਅੱਜ ਐਸਡੀਓ ਲੱਗੇ ਨੇ, ਅੱਜ ਹੈਡ ਡਰਾਫਟਸਮੈਨ ਬਣੇ ਨੇ, ਨੌਕਰੀਆਂ ਮਿਲੀਆਂ ਨੇ, ਘਰੇ ਖੁਸ਼ੀਆਂ ਹੋਣਗੀਆਂ, ਜਾ ਕੇ ਹੋਰ ਜ਼ਿਆਦਾ ਹੋਣਗੀਆਂ। ਇਸੇ ਕੰਮ ਵਾਸਤੇ ਆਹੀ ਸੁਪਨਾ ਮੈਂ ਸੰਜੋਇਆ ਸੀ ਕਿ ਮੇਰੇ ਧੀਆਂ ਪੁੱਤਾਂ ਨੂੰ ਇੱਥੇ ਨੌਕਰੀ ਕਿਉਂ ਨਹੀਂ ਮਿਲਦੀ? ਅਸੀਂ ਗੁਰੂ ਨਾਨਕ ਦੇਵ ਦੀ ਧਰਤੀ, ਗੁਰੂ ਸ਼ਹੀਦ ਭਗਤ ਸਿੰਘ ਹੋਰਾਂ ਜੀ ਦੀ ਧਰਤੀ, ਅਸੀਂ ਸਾਡੇ ਪੀਰਾਂ ਫਕੀਰਾਂ ਸ਼ਾਇਰਾਂ ਦੀ ਧਰਤੀ ਛੱਡ ਕੇ ਭੱਜੀ ਕਿਉਂ ਜਾਂਦੇ ਹਾਂ? ਧਰਤੀ ਦਾ ਤਾਂ ਕੋਈ ਕਸੂਰ ਨਹੀਂ ਹੈਗਾ ਨਾ। ਧਰਤੀ ਤਾਂ 150 ਮਣ ਦਾਣੇ ਪੈਦਾ ਕਰ ਰਹੀ ਹੈ ਸਾਲ 'ਚ, 90 ਮਣ ਝੋਨਾ, 60 ਮਣ ਕਣਕ। ਧਰਤੀ ਦਾ ਕੋਈ ਕਸੂਰ ਨਹੀਂ, ਪਰ ਕੌਮ ਵੀ ਮਿਹਨਤੀ ਹੈ। ਇਹ ਵੀ ਨਹੀਂ ਹੈਗਾ ਕਿ ਸਾਡੀ ਮਿਹਨਤ 'ਚ ਕੋਈ ਕਮੀ ਆ ਗਈ। ਸਿਸਟਮ ਤੋਂ ਭੱਜ ਰਹੇ ਹਾਂ ਅਸਲ 'ਚ। ਜਦੋਂ ਤੁਹਾਨੂੰ ਇੱਕ ਖਜ਼ਾਨਾ ਮੰਤਰੀ 9.5 ਸਾਲ ਇਹੀ ਕਹੀ ਜਾਵੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ, ਫਿਰ ਤੁਹਾਡਾ ਕੀ? ਮੈਂ ਵੀ ਜੇ ਹੁੰਦਾ ਉਸ ਵੇਲੇ ਬੇਰੁਜ਼ਗਾਰਾਂ ਦੀ ਲਿਸਟ 'ਚ, ਮੈਂ ਵੀ ਕਹਿੰਦਾ ਯਾਰ ਜਦੋਂ ਵਿੱਤ ਮੰਤਰੀ ਉਹ ਕਹੀ ਜਾਂਦਾ ਖਜ਼ਾਨਾ ਖਾਲੀ, ਚਲੋ ਫਿਰ ਕਿਤੇ ਹੋਰ ਦੇਖਦੇ ਹਾਂ, ਜ਼ਿੰਦਗੀ ਦੇ ਕੋਈ ਆਰੇ ਟਾਰੇ ਹੋਰ ਲਾਉਂਦੇ ਹਾਂ। ਖਜ਼ਾਨਾ ਨਹੀਂ ਖਾਲੀ ਸੀ ਅਸਲ 'ਚ। ਅਸੀਂ ਆ ਕੇ ਖਜ਼ਾਨਾ ਦੇਖਿਆ, ਆਹ ਮੇਰੇ ਅਫਸਰ ਬੈਠੇ ਸਾਰੇ ਖਜ਼ਾਨੇ ਨਾਲ ਸੰਬੰਧਿਤ ਹੀ ਨੇ ਸਾਰੇ, ਰੈਵਨਿਊ ਮਿਨਿਸਟਰ ਨੇ। ਖਜ਼ਾਨਾ ਨਹੀਂ ਖਾਲੀ ਸੀ, ਨੀਅਤ ਖਾਲੀ ਸੀ। ਪੈਸੇ ਲੋਕਾਂ ਨੂੰ ਵੰਡਣੇ ਨਹੀਂ ਆਉਂਦੇ ਸੀ, ਸਿਰਫ ਆਪਦੇ ਪਰਿਵਾਰਾਂ ਨੂੰ ਹੀ ਵੰਡਣੇ ਆਉਂਦੇ ਸੀ ਬਸ, ਚਾਚਿਆਂ ਨੂੰ, ਭਤੀਜਿਆਂ ਨੂੰ, ਸਾਲਿਆਂ ਨੂੰ, ਜੀਜਿਆਂ ਨੂੰ, ਬਸ। ਇਦੋਂ ਬਿਨਾਂ ਗੱਲ ਹੀ ਖਤਮ। ਜਿੱਤ ਜਾਂਦੇ ਸੀ, ਆਪਣੇ ਕੋਲ ਕੋਈ ਰਾਹ ਨਹੀਂ ਸੀ, ਕੁੰਡਾ ਲਾ ਕੇ ਬਹਿ ਜਾਂਦੇ ਸੀ। ਅਗਲੀ ਵਾਰ ਆਪਾਂ ਕਹਿੰਦੇ ਸੀ ਬੜੇ ਮਾੜੇ ਨਿਕਲੇ ਬਈ, ਐਤਕੀ ਦੂਜਿਆਂ ਨੂੰ ਮੌਕਾ ਦੇਵਾਂਗੇ। ਉਹ ਜਿੱਤ ਜਾਂਦੇ ਸੀ, ਉਹ ਕੁੰਡਾ ਲਾ ਕੇ ਬਹਿ ਜਾਂਦੇ। ਕੀ ਕਰਦੇ ਫਿਰ ਆਪਾਂ? ਫਿਰ ਕੋਈ ਤੀਜੇ ਆਏ, ਵਿੱਚੋਂ ਕੋਈ ਇੱਕ ਸਤੌਜ ਪਿੰਡ ਚੋਂ ਇੱਕ ਜਵਾਕ ਜਿਹਾ ਨਿਕਲਿਆ ਮੁੰਡਾ, ਪਹਿਲਾਂ 17 ਸਾਲ ਦੇ ਨੂੰ ਸਟਾਰ ਬਣਾਤਾ ਕਾਮੇਡੀ ਦਾ, ਉਹ ਤੋਂ ਬਾਅਦ ਫਿਰ ਸਿੱਧਾ ਹੀ ਪਾਰਲੀਮੈਂਟ ਦੋ ਵਾਰੀ, ਉਹ ਤੋਂ ਬਾਅਦ ਸਿੱਧਾ ਹੀ ਮੁੱਖ ਮੰਤਰੀ। ਮੁੱਖ ਮੰਤਰੀ ਕੀ ਹੁੰਦਾ? ਮੁੱਖ ਮੰਤਰੀ ਕੀ ਹੁੰਦਾ? ਮੁੱਖ ਮੰਤਰੀ ਬੈਠਣ ਵਾਲਾ ਅਹੁਦਾ ਨਹੀਂ ਹੁੰਦਾ। ਮੁੱਖ ਮੰਤਰੀ ਉਹ ਹੁੰਦਾ ਜਿਹੜਾ ਕੁਰਸੀ ਤੇ ਕਦੇ ਬੈਠੇ ਨਾ, ਪੰਜਾਬ ਦੇ ਲੋਕਾਂ ਦੀ ਸੇਵਾ ਕਰੀ ਜਾਵੇ, ਕੁਰਸੀ ਤੇ ਨਾ ਬੈਠੇ। ਕੁਰਸੀ ਤਾਂ ਖਾਲੀ ਰਹਿਣੀ ਚਾਹੀਦੀ ਹੈ, ਉਹਨੂੰ ਲੋਕਾਂ 'ਚ ਹੋਣਾ ਚਾਹੀਦਾ। ਮੈਂ ਤੁਹਾਨੂੰ ਕੱਲ੍ਹ ਦੀ ਇੱਕ ਗੱਲ ਦੱਸਦਾ। ਕੱਲ੍ਹ ਰਾਤ ਇੱਕ ਪ੍ਰੋਗਰਾਮ ਸੀਗਾ ਜਲੰਧਰ PAP 'ਚ, ਕਲਾਕਾਰ ਐਸੋਸੀਏਸ਼ਨ ਵੱਲੋਂ ਪੰਜਾਬ ਪੁਲਿਸ ਵਾਸਤੇ ਇੱਕ ਪ੍ਰੋਗਰਾਮ ਕੀਤਾ ਸੀ। ਪੰਜਾਬ ਪੁਲਿਸ ਦੇ ਸਾਰੇ ਮੁਲਾਜ਼ਮ ਸੀ ਉੱਥੇ ਜਾਂ ਉਹਨਾਂ ਦੇ ਪਰਿਵਾਰ ਸੀ। ਚੰਡੀਗੜ੍ਹ 'ਚ ਮੀਂਹ ਪੈ ਰਿਹਾ ਸੀ ਸਵੇਰ ਤੋਂ। 11 ਵਜੇ ਮੈਂ ਸੈਕਟਰੀਏਟ ਬੈਠਾ ਸੀ, ਆਪਣੇ ਦਫ਼ਤਰ 'ਚ ਕੰਮ ਕਾਰ ਕਰ ਰਿਹਾ ਸੀ। ਕੁਝ ਅਫਸਰ ਆਏ, ਸਰ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਬਿਜਲੀ ਕੜਕ ਰਹੀ ਹੈ।
ਹੈਲੀਕਾਪਟਰ ਤਾਂ ਉੱਡਣਾ ਨਹੀਂ, ਪ੍ਰੋਗਰਾਮ ਕੈਂਸਲ ਕਰ ਦੇਣਾ ਚਾਹੀਦਾ ਅੱਜ ਰਾਤ ਵਾਲਾ, ਉੱਥੇ ਟੈਂਟ ਨਹੀਂ ਲੱਗਿਆ ਹੋਇਆ। ਮੈਂ ਕਿਹਾ ਵੀ ਬਿਲਕੁਲ ਨਹੀਂ ਕੈਂਸਲ ਕਰਨਾ, ਪਾਇਲਟ ਨੂੰ ਪੁੱਛ ਲਓ, ਜੇ ਉੱਡ ਸਕਦਾ ਤਾਂ ਜਾਵਾਂਗੇ। ਹਾਂ, ਜੇ ਕੈਂਸਲ ਕਰਨਾ ਪਿਆ ਉੱਥੇ ਜਾ ਕੇ ਕਰ ਦਾਂਗੇ ਨਾ, ਇੱਥੋਂ ਕਿਉਂ ਕਰਦੇ ਆਪਾਂ? ਉੱਥੇ ਜਾ ਕੇ ਦੇਖ ਲਾਂਗੇ ਕੀ ਮਾਹੌਲ ਹੈ। ਯਕੀਨ ਕਰਿਓ, ਹੈਲੀਕਾਪਟਰ ਰਾਹੀਂ ਕੁਰਾਲੀ ਚਮਕੌਰ ਸਾਹਿਬ ਹੀ ਟੱਪੇ ਸੀ ਅਜੇ, ਐਡਾ ਵੱਡਾ ਸੂਰਜ ਨਿਕਲਿਆ ਪਿਆ ਸੀਗਾ, ਉੱਥੇ ਉਤਰ ਗਏ। ਰਾਤ ਬਹੁਤ ਸੋਹਣਾ ਪ੍ਰੋਗਰਾਮ ਹੋ ਗਿਆ। ਤੇ ਅੱਜ ਮੈਂ ਸਵੇਰੇ ਸਾਰੇ ਅਫਸਰ ਬੁਲਾਏ ਜਲੰਧਰ। ਮੈਂ ਕਿਹਾ ਵੀ ਕੱਲ੍ਹ ਆਹ ਹੋ ਗਿਆ ਸੀਗਾ, ਇੱਦਾਂ ਫੈਸਲਾ ਹੋਣ ਲੱਗਿਆ ਸੀ, ਤੁਸੀਂ ਕੀ ਇਹਦੇ ਚੋਂ ਕੱਢਦੇ ਹੋ, ਇਹਦਾ ਕੀ ਹਾਲ, ਮਤਲਬ ਤੁਹਾਡਾ ਕੀ ਰਾਏ ਹੈ ਇਹਦੇ ਬਾਰੇ? ਕੋਈ ਕਹਿੰਦਾ ਜੀ ਵੈਦਰ ਫੋਰਕਾਸਟ, ਕੋਈ ਕਹਿੰਦਾ ਜੀ ਗੂਗਲ ਤੇ ਦੇਖ ਪਤਾ ਲੱਗ ਗਿਆ ਸੀਗਾ ਕਿ ਐਂ, ਕੋਈ ਕਹਿੰਦਾ ਜੀ weather.com ਫਲਾਣਾ ਦੇ, ਕੋਈ ਕਹਿੰਦਾ ਜੀ ਸ਼ਾਇਦ ਉਹਨਾਂ ਨੇ ਉਹੀ ਦੇਖ ਲਿਆ ਹੋਣਾ। ਮੈਂ ਕਿਹਾ ਅਸਲ 'ਚ ਇਹ ਨਹੀਂ, ਅਸਲ 'ਚ ਮੈਂ ਕਿਹਾ ਅੱਜ ਤੋਂ, ਮੈਂ ਤਾਂ ਪਹਿਲਾਂ ਤੋਂ ਹੀ ਇਹ ਯਕੀਨ ਕਰਦਾ, ਪਰ ਕੱਲ੍ਹ ਮੇਰਾ ਯਕੀਨ ਇਸ ਗੱਲ ਤੇ ਪੁਖਤਾ ਹੋ ਗਿਆ ਕਿ ਹੁਣ ਅੱਗੇ ਤੋਂ ਵੀ ਮੈਂ ਕਿਹਾ ਨੋਟ ਕਰ ਲਓ ਸਾਰੇ ਅਫਸਰਾਂ ਨੂੰ, ਮੈਂ ਹੁਣ ਵੀ ਕਹਿਣਾ ਚਾਹੁੰਦਾ, ਚੰਡੀਗੜ੍ਹ 'ਚ ਬਹਿ ਕੇ ਜਿਹੜੇ ਫੈਸਲੇ ਲਏ ਜਾਂਦੇ ਨੇ ਉਹ ਸਾਰੇ ਫੈਸਲੇ ਪੰਜਾਬ 'ਚ ਲਾਗੂ ਨਹੀਂ ਹੁੰਦੇ। ਚੰਡੀਗੜ੍ਹ ਦਾ ਬੱਦਲ ਹੋਰ ਹੈ ਜੀ, ਚੰਡੀਗੜ੍ਹ ਦਾ ਸੂਰਜ ਹੀ ਹੋਰ ਹੈ ਜੀ। ਚੰਡੀਗੜ੍ਹ ਤਾਂ ਹੜ੍ਹ ਹੀ ਨਹੀਂ ਆਉਂਦੇ, ਹੜ੍ਹ ਤਾਂ ਸਰਦੂਲਗੜ੍ਹ ਆਉਂਦੇ ਆ। ਜੇ ਚੰਡੀਗੜ੍ਹ ਨੂੰ ਦੇਖ ਦੇਖ ਕੇ ਫੈਸਲੇ ਲਈ ਜਾਵਾਂਗੇ, ਲੋਕਾਂ 'ਚ ਨਹੀਂ ਜਾ ਸਕਦੇ ਫਿਰ। ਪਹਿਲਾਂ ਵਾਲੇ ਕੀ ਕਰਦੇ ਸੀ, ਚੰਡੀਗੜ੍ਹ ਮੀਂਹ ਪੈਂਦਾ ਸੀ ਆਪਦਾ ਕੈਂਸਲ, ਇਹਦਾ ਮਤਲਬ ਪੰਜਾਬ 'ਚ ਵੀ ਪੈ ਰਿਹਾ ਹੋਊਗਾ। ਨਹੀਂ, ਚੰਡੀਗੜ੍ਹ ਦੇ ਦਫ਼ਤਰਾਂ 'ਚ ਬਹਿ ਕੇ ਲਏ ਹੋਏ ਸਾਰੇ ਫੈਸਲੇ ਪੰਜਾਬ ਲਈ ਸਹੀ ਨਹੀਂ ਹੋ ਸਕਦੇ। ਪੰਜਾਬ ਜਾ ਕੇ ਦੇਖੋ, ਲੋਕਾਂ 'ਚ ਜਾ ਕੇ ਦੇਖੋ। ਸੋ ਮੈਨੂੰ ਚੰਗਾ ਲੱਗਿਆ ਅੱਜ ਪਿੰਡਾਂ ਦੀਆਂ ਧੀਆਂ, ਸਾਡੀਆਂ ਭੈਣਾਂ, ਪਿੰਡਾਂ ਦੇ ਮੁੰਡੇ, ਸਾਡੇ ਗੱਭਰੂ ਜਵਾਨ ਵਧੀਆ ਨੌਕਰੀਆਂ ਤੇ ਲੱਗੇ ਨੇ। ਮੈਨੂੰ ਦੱਸਿਆ ਸਾਡੇ ਐਜੂਕੇਸ਼ਨ ਮਿਨਿਸਟਰ ਨੇ, ਬੀਰੋ ਕੇ ਪਿੰਡ ਹੈ ਮਾਨਸਾ ਜ਼ਿਲ੍ਹੇ 'ਚ, ਸਾਡੇ ਪਿੰਡਾਂ ਦੇ ਨੇੜੇ ਹੈ, ਉੱਥੋਂ ਦਾ ਇੱਕ ਮੁੰਡਾ
ਕੈਨੇਡਾ ਚਲਾ ਗਿਆ ਸੀ ਸਟੱਡੀ ਵੀਜ਼ੇ ਤੇ ਜਨਵਰੀ 2023 ਚ, ਹੁਣ ਉਹਨੂੰ ਵੇਟਿੰਗ ਲਿਸਟ, ਹੁਣ ਛੱਡ ਕੇ ਆ ਗਿਆ, ਟੀਚਰ ਬਣਿਆ ਜੀ।
ਕੈਨੇਡਾ ਚਲਾ ਗਿਆ ਸੀਗਾ ਸਟੱਡੀ ਵੀਜ਼ੇ ਤੇ, ਤੇ ਜਦੋਂ ਉਹਨੂੰ ਨੌਕਰੀ ਮਿਲ ਗਈ ਤਾਂ ਉੱਥੋਂ ਕੈਨੇਡਾ ਛੱਡ ਕੇ ਇੱਥੇ ਵਾਪਸ ਆ ਗਿਆ। ਇਹ ਗੱਲ ਮੈਂ ਕਹੀ ਸੀ ਪਹਿਲਾਂ ਵੀ ਕਿ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋਊਗੀ। ਵਿਰੋਧੀ ਪਾਰਟੀਆਂ ਮਜ਼ਾਕ ਉਡਾਉਂਦੀਆਂ ਸੀ, ਲੈ, ਕਿਉਂਕਿ ਉਹਨਾਂ ਨੇ ਤਾਂ ਕਦੇ ਇਹ ਕੰਮ ਕੀਤਾ ਨਹੀਂ ਨਾ ਜੀ।
ਉਹਨਾਂ ਨੇ ਨਹੀਂ ਕੀਤਾ ਹੈਗਾ। ਉਹ ਤਾਂ ਅੱਜ ਵੀ ਤੁਹਾਡੇ ਤੇ ਵੀ ਸਵਾਲ ਉਠਾਉਣਗੇ, ਕਿੱਥੇ ਦਿੱਤੀਆਂ ਨੌਕਰੀਆਂ, ਕੌਣ ਕੌਣ ਨੇ? ਕੱਟ ਦਿੰਦੇ ਆ, ਫੜਾਇਓ ਮੈਨੂੰ, ਆ ਯਾਰ ਭੇਜ ਦਿਓ ਸੁਖਬੀਰ ਬਾਦਲ ਨੂੰ ਯਾਰ। ਇੱਕ ਤਾਂ ਹੁੰਦਾ ਮੰਦ ਬੁੱਧੀ, ਚਲੋ ਮੰਦ ਬੁੱਧੀ ਵੀ ਤਾਂ ਕੋਈ ਬੁੱਧੀ ਹੁੰਦੀ ਹੈ, ਉਹ ਤਾਂ ਬੰਦ ਬੁੱਧੀ ਹੈ। ਬਸ ਆਹ ਸਾਰਾ ਲਿਸਟ ਪਈ ਹੈ, ਅਕਾਲੀ ਦਲ ਤੇ ਕਾਂਗਰਸੀਆਂ ਦੇ ਪੋਤੇ ਪੋਤੀਆਂ ਨੂੰ ਵੀ ਮਿਲ ਗਈ। ਮੈਂ ਐਵੇਂ ਝੂਠ ਬੋਲ ਦੂੰਗਾ? ਅੱਜ 37,934 ਹੋ ਗਏ ਜੀ, 251 ਅੱਜ ਨੇ, ਅੱਜ ਵਾਲੇ ਪਾ ਕੇ 37,934 ਹੋ ਗਏ। ਜੇ ਮੈਂ ਫਿਗਰ ਹੀ ਦਿਖਾਉਣੀ ਹੁੰਦੀ, ਮੈਂ 66 ਕੋਈ ਹੋਰ ਐਡ ਕਰ ਲੈਂਦਾ, 38,000 ਕਰ ਦਿੰਦਾ ਜੀ। ਕਿਉਂ ਕਰਾਂ ਮੈਂ, ਜਦੋਂ ਮੈਂ ਦੇ ਹੀ ਨਹੀਂ ਰਿਹਾ? ਕਿਸੇ ਦੀ ਲੀਗਲ ਪ੍ਰੋਬਲਮ ਹੈ, ਹਾਈ ਕੋਰਟਾਂ 'ਚ ਕੇਸ ਨੇ। ਮੈਂ ਇਸ ਕਰਕੇ ਨਿਯੁਕਤੀ ਪੱਤਰ ਨਹੀਂ ਵੰਡਣ ਆਇਆ ਕਿ ਤੁਸੀਂ ਮੇਰੀ ਫੋਟੋ ਖਿਚਾਓਗੇ ਮੇਰੇ ਨਾਲ। ਮੈਂ ਇਸ ਕਰਕੇ ਆਇਆ ਕਿ ਤੁਹਾਡਾ ਸਾਰਾ ਕੁਝ ਅਸੀਂ ਕਲੀਅਰ ਕਰਕੇ ਹਾਈ ਕੋਰਟ 'ਚੋਂ ਦੇ ਕੇ ਆਇਆ, ਤੁਸੀਂ ਜਾ ਕੇ ਕੁਰਸੀਆਂ ਤੇ ਬੈਠੋ। ਨਹੀਂ ਤਾਂ ਮੈਂ ਵੰਡ ਦੇਣਾ, ਕਹਿ ਦੇਣਾ ਕੱਲ ਨੂੰ 15,000 ਹੋਰ ਨੌਕਰੀਆਂ, ਜਾਓ ਕਚਹਿਰੀਆਂ 'ਚ। ਕੱਲ ਨੂੰ ਕੋਈ PIL ਪਾ ਦੂਗਾ, ਇਹ ਨੌਕਰੀਆਂ ਕਿਵੇਂ ਮਿਲ ਗਈਆਂ, ਚਲੋ ਜੀ ਕਚਹਿਰੀਆਂ 'ਚ। ਤੁਹਾਨੂੰ ਮੈਂ ਬਿਲਕੁਲ ਪਹਿਲਾਂ ਕਲੀਅਰ ਕਰ ਰਿਹਾ ਕਿ ਤੁਸੀਂ ਕੱਲ ਨੂੰ ਜੌਬ ਤੇ ਆਪੇ। ਇੱਕ ਉਹਦਾ ਸਾਲਾ ਹੈ, ਦਾਜ 'ਚ ਆਇਆ ਉਹ, ਤੜਕੇ ਉਹ ਲੱਗ ਜਾਂਦਾ ਯਾਰ, ਦੱਸੋ ਯਾਰ, ਤੜਕੇ ਉਹ ਮੇਰੀ ਮਾਂ ਭੈਣ ਉਹ ਗਾਲਾਂ ਕੱਢਣ ਲੱਗ ਜਾਂਦਾ। ਕਿੱਥੋਂ ਜਿੱਤਿਆ ਹੋਇਆ ਭਾਈ ਤੂੰ? ਕਿਤੋਂ ਵੀ ਨਹੀਂ। ਬਲੱਡ ਕਿਹੜਾ, DNA ਕਿਹੜਾ? ਜਨਰਲ ਡਾਇਰ ਨੂੰ 13 ਅਪ੍ਰੈਲ 1919 ਨੂੰ ਕਤਲੇਆਮ ਤੋਂ ਬਾਅਦ ਡਿਨਰ ਕਰਾਇਆ ਸੀ ਘਰੇ। ਕਤਲੇਆਮ ਤੋਂ ਬਾਅਦ, ਇੱਕ ਦਿਨ ਪਹਿਲਾਂ ਕਰਾ ਦਿੰਦੇ ਮੰਨ ਲੈਂਦੇ ਆ, ਇਹ ਵੀ ਕਹਿ ਸਕਦੇ ਹਾਂ ਕਿ ਸਾਨੂੰ ਕੀ ਪਤਾ ਸੀ ਕੱਲ ਨੂੰ ਆਹ ਕਾਰਾ ਕਰ ਦੂਗਾ। ਕਾਰਾ ਕਰਨ ਤੋਂ ਬਾਅਦ ਆ DNA ਦੱਸਣ ਲੱਗਿਆ ਉਹਨਾਂ ਦਾ ਮੈਂ, ਜਿਹੜੇ ਮੈਥੋਂ ਪੰਜਾਬ ਦਾ ਹਿਸਾਬ ਮੰਗਦੇ ਆ। ਜਨਰਲ ਡਾਇਰ ਨੂੰ ਡਿਨਰ ਕਰਾਇਆ, not only dinner, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਨਵੀਂ ਪੀੜ੍ਹੀ ਨੂੰ, ਦਰਬਾਰ ਸਾਹਿਬ ਤੋਂ ਸਰੋਪਾ ਵੀ ਦਵਾਇਆ ਜਨਰਲ ਡਾਇਰ ਨੂੰ। Not only ਸਰੋਪਾ, ਮਾਫ ਕਰਵਾਇਆ। ਸਰੋਪਾ ਦੇਣ ਵਾਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੌਣ ਸੀਗੇ? ਜਥੇਦਾਰ ਅਰੂੜ ਸਿੰਘ। ਜਥੇਦਾਰ ਅਰੂੜ ਸਿੰਘ ਕੌਣ ਸੀਗੇ? ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਸਕੇ ਨਾਨੇ। ਮੇਰੇ ਕੋਲ ਤਾਂ ਚਿੱਠੇ ਪਏ ਨੇ ਇਹਨਾਂ ਦੇ। ਕੱਲਾ ਇਹ ਨਹੀਂ, ਫਿਰ ਅੱਗੇ ਵਾਲੀ ਦੱਸਦਾ ਮੈਂ ਹੁਣ, ਜਿਹੜੀ ਹਜੇ ਤੱਕ ਦੱਸੀ ਨਹੀਂ। ਮੈਂ ਕਹਿੰਦਾ ਸੀ ਚੱਲ ਕਾਹਨੂੰ ਕਾਹਨੂੰ, ਪਰ ਹੁਣ ਡੂਮਣੇ 'ਚ ਡਲਾ ਮਾਰ ਲੈਂਦੇ ਆ, ਮੈਂ ਕੀ ਕਰਾਂ।
1957 ਜਦੋਂ VOTING ਹੋਈ ਭਾਰਤ ਦੇ ਵਿੱਚ, ਜਵਾਹਰ ਲਾਲ ਨਹਿਰੂ ਜੀ ਮੁੱਖ ਮੰਤਰੀ, ਆਪਣਾ ਪ੍ਰਧਾਨ ਮੰਤਰੀ ਬਣੇ। ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਵਫਦ ਅਰਬ ਮੁਲਕਾਂ 'ਚ ਗਿਆ। ਅਰਬ ਮੁਲਕ ਦੇ ਇੱਕ ਰਾਜੇ ਨੇ ਘੋੜੇ ਦਿੱਤੇ ਅਰਬੀ ਨਸਲ ਦੇ, ਬਹੁਤ ਸ਼ਾਨਦਾਰ, ਕਿਉਂਕਿ ਡਿਪਟੀ ਡਿਫੈਂਸ ਮਿਨਿਸਟਰ ਵੀ ਨਾਲ ਗਿਆ ਸੀ। ਉਹ ਮਜੀਠੀਆਂ ਦਾ ਪੁਰਖਾ ਸੀ, ਸੁਰਜੀਤ ਸਿੰਘ ਮਜੀਠੀਆ। ਉਹ Deputy Defence Minister of India ਸੀ। ਫੌਜ ਵਾਸਤੇ ਘੋੜੇ ਦਿੱਤੇ, ਸ਼ਾਨਦਾਰ ਘੋੜੇ ਅਰਬੀ ਨਸਲ ਦੇ, ਰੇਅਰੈਸਟ ਆਫ ਰੇਅਰ ਨਸਲ। ਕਾਇਦੇ ਮੁਤਾਬਕ, ਕਾਨੂੰਨ ਮੁਤਾਬਕ ਉਹ ਘੋੜੇ ਜਿਹੜੇ ਮੇਰਠ ਪਹੁੰਚਣੇ ਚਾਹੀਦੇ ਸੀ, ਕਿਉਂਕਿ ਮੇਰਠ ਦੇ ਵਿੱਚ ਇੰਡੀਆ ਦੀ ਜਿਹੜੀ ਵੀ ਫੌਜ ਦੇ ਐਨੀਮਲਸ ਨੇ, ਕੁੱਤੇ, ਊਂਠ, ਘੋੜੇ, ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ, ਪਹੁੰਚਣੇ ਚਾਹੀਦੇ ਸੀ। ਪਰ ਇਹ ਮੈਂ ਸਵਾਲ ਤੁਹਾਡੇ ਤੇ ਛੱਡ ਰਿਹਾ ਹੁਣ। 2 ਮਹੀਨਿਆਂ ਬਾਅਦ ਉਸ ਅਰਬੀ ਕਿੰਗ ਨੇ ਆਪਣੀ ਐਮਬੈਸੀ 'ਚ ਫੋਨ ਕਰਕੇ ਪੁੱਛਿਆ, ਘੋੜੇ ਕਿਵੇਂ ਨੇ? ਉਹ ਕਹਿੰਦੇ ਜੀ ਅਸੀਂ ਤੁਹਾਨੂੰ 2 ਘੰਟਿਆਂ ਬਾਅਦ ਦੱਸ ਦਿੰਦੇ ਹਾਂ ਮੇਰਠ ਜਾ ਕੇ। ਮੇਰਠ ਗਏ, ਉਹ ਕਹਿੰਦੇ ਇੱਥੇ ਤਾਂ ਘੋੜੇ ਆਏ ਹੀ ਨਹੀਂ ਜੀ। ਉਹਨਾਂ ਨੇ ਜਾ ਕੇ ਦੱਸਤਾ ਜੀ ਇੱਥੇ ਘੋੜੇ ਨਹੀਂ ਆਏ, ਉਹ ਤਾਂ ਪਰਸਨਲ ਕਿਤੇ ਚਲੇ ਗਏ ਜੀ। ਤੇ ਇਸ ਗੱਲ ਦਾ ਨਹਿਰੂ ਨਾਲ ਇਤਰਾਜ਼ ਕੀਤਾ ਉਸ ਕਿੰਗ ਨੇ। ਤਾਂ ਨਹਿਰੂ ਨੇ ਕਿਹਾ, ਮਿਸਟਰ ਮਜੀਠੀਆ, ਇਮੀਡੀਏਟਲੀ ਰਿਜ਼ਾਈਨ ਕਰ ਦੇ, ਅਸਤੀਫਾ ਦੇ ਦੇ। ਉਸ ਵੇਲੇ ਰਾਜਨੀਤੀ ਬਹੁਤ ਇਮਾਨਦਾਰ ਹੁੰਦੀ ਸੀ, 57, 58, 59 ਦੀਆਂ ਗੱਲਾਂ। ਰਿਜ਼ਾਈਨ ਕਰ। ਘੋੜੇ ਕਿੱਧਰ ਗਏ ਫਿਰ? ਅੱਜ ਜੇ ਮੇਰਠ ਕੋਈ ਪੱਗ ਵਾਲਾ ਬੰਦਾ ਚਲਾ ਜਾਵੇ ਨਾ ਸਰਦਾਰ, ਉਸ ਐਨੀਮਲ ਟ੍ਰੇਨਿੰਗ ਸੈਂਟਰ 'ਚ, ਲੋਕ ਪਤਾ ਕੀ ਕਹਿੰਦੇ? ਘੋੜਾ ਚੋਰ ਆ ਗਏ। ਆਪਣੀ ਆਹ ਇੱਜ਼ਤ ਬਣਾਈ ਉਹਨਾਂ ਨੇ। ਹੁਣ ਮੈਂ ਅੱਜ ਮੀਡੀਆ ਦੇ ਸਾਹਮਣੇ ਬਿਕਰਮਜੀਤ ਸਿੰਘ ਮਜੀਠੀਏ ਨੂੰ 5 ਤਰੀਕ ਤੱਕ ਦਾ ਟਾਈਮ ਦਿੰਨਾ ਕਿ ਉਹ ਘੋੜੇ ਕਿੱਥੇ ਗਏ, 5 ਤਰੀਕ ਤੱਕ ਦੱਸ ਦੇ, ਨਹੀਂ ਫਿਰ 5 ਨੂੰ ਮੈਂ ਦੱਸੂਗਾ ਫਿਰ। ਆਹ ਡੀਐਨਏ ਹੈ, ਆਹ ਡੀਐਨਏ ਹੈ, Bhagwant mann ਤੋਂ ਹਿਸਾਬ ਮੰਗਦੇ ਆ। ਕਿਸੇ ਪੱਖੋਂ ਤਾਂ ਛੱਡ ਦੋ ਯਾਰ। ਕੀ ਕੁਆਲੀਫਿਕੇਸ਼ਨ ਹੈ? ਸਾਲਾ ਹੈ ਬਸ। ਦੱਸ, ਇਹ ਕੁਆਲੀਫਿਕੇਸ਼ਨ ਹੈ ਬਸ। ਹੱਦ ਹੈ। ਉਹ ਸਰ ਦੀ ਉਪਾਧੀ ਲਈ ਸੀ ਉਸ ਵੇਲੇ। ਸਰ ਦੀ ਉਪਾਧੀ ਅੰਗਰੇਜ਼ ਸਿਰਫ ਆਪਣੇ ਪਿੱਠੂਆਂ ਨੂੰ ਦਿੰਦੇ ਸੀ।
ਕੱਲੀ ਕੱਲੀ ਗੱਲ ਪਈ ਹੈ, ਸੱਚਾਂ ਇੱਥੋਂ ਬੋਲਦਾ। ਚੱਲ 5 ਤਰੀਕ ਤੱਕ ਜਵਾਬ ਦੇ ਦੇ, ਘੋੜੇ ਕਿੱਧਰ ਗਏ? ਮੈਨੂੰ ਪਤਾ ਘੋੜੇ ਕਿੱਥੇ ਗਏ, ਪਰ ਮੈਂ ਉਹ ਤੋਂ ਪੁੱਛਦਾ ਵੀ ਆਪ ਹੀ ਮੰਨ ਜਾਏਗਾ, ਵਧੀਆ ਰਹੇਗਾ, ਨਹੀਂ ਤੜਕੇ ਹੀ ਬਹਿ ਜਾਂਦਾ। ਮੇਰੀ ਮਾਂ ਨੇ ਕੰਨ 'ਚ ਕੀ ਪਾਇਆ ਹੋਇਆ ਜੀ, ਇਹ ਚੁੰਨੀ ਕਿਉਂ ਲਈ ਹੋਈ ਹੈ ਜੀ? ਯਾਰ ਹੱਦ ਹੈ ਯਾਰ। ਬਸ ਇਹੀ ਨਹੀਂ ਜਰਿਆ ਜਾਂਦਾ ਯਾਰ ਕਿ ਸਤੌਜ ਪਿੰਡ ਦਾ ਇੱਕ ਆਮ ਘਰਾਂ ਦਾ ਮੁੰਡਾ ਕੁਰਸੀ ਤੇ ਕਿਉਂ ਬਹਿ ਗਿਆ, ਬਸ ਆਹੀ ਨਹੀਂ ਜਰਿਆ ਜਾਂਦਾ ਇਹਨਾਂ ਤੋਂ। ਇਹ ਕੁਰਸੀਆਂ ਸਾਡੇ ਵਾਸਤੇ ਬਣੀਆਂ ਸੀ, ਇਹ ਸਾਰਿਆਂ ਨੂੰ ਨੌਕਰੀਆਂ ਦੇਈ ਜਾਂਦਾ, ਇਹ ਤਾਂ ਲਟਾਈ ਜਾਂਦਾ, ਇਹ ਤਾਂ ਲੋਕਾਂ ਨੂੰ ਲਟਾਈ ਜਾਂਦਾ ਪੰਜਾਬ। ਮੈਂ ਤਾਂ ਲੋਕਾਂ ਨੂੰ ਲਟਾਊਂਗਾ, ਲੋਕ ਟੈਕਸ ਦਿੰਦੇ ਨੇ, ਮੈਂ ਟੈਕਸ ਦਾ ਪੈਸਾ ਤੁਹਾਨੂੰ ਵਾਪਸ ਦੇਊਂਗਾ ਤੁਹਾਡੀਆਂ ਤਨਖਾਹਾਂ ਦੇ ਰੂਪ 'ਚ, ਬਿਜਲੀ ਦੇ ਬਿੱਲਾਂ ਦੇ ਰੂਪ 'ਚ। ਇਹਨਾਂ ਨੂੰ ਹੋਰ ਕੋਈ ਦਿੱਕਤ ਨਹੀਂ, ਬਸ ਇਹ ਗੱਲ ਤੋਂ ਹੈ, ਇਹ ਯਾਰ ਕਿਉਂ ਬਹਿ ਗਿਆ ਆਮ ਘਰਾਂ ਦਾ ਮੁੰਡਾ ਆ ਕੇ। ਹੋਰ ਕੋਈ ਲੈਣਾ ਦੇਣਾ ਨਹੀਂ। ਲੋਕਾਂ ਨੇ ਹਰਾਤੇ ਜਨਾਬ, ਸਾਰੇ ਹੀ ਹਰਾਤੇ ਯਾਰ। ਮੇਰੀ ਕੀ ਔਕਾਤ ਹੈ? ਮੇਰੀ ਔਕਾਤ ਹੈ ਕੋਈ? ਲੋਕਾਂ ਨੇ ਕੀਤਾ ਸਾਰਾ ਕੰਮ, ਤੇ ਲੋਕਾਂ ਦੇ ਫਤਵੇ ਨੂੰ ਤੁਸੀਂ ਮੰਨਦੇ ਕਿਉਂ ਨਹੀਂ? ਨਾ ਜੀ, ਅੱਛਾ ਸਾਲੇ ਜੀਜੇ ਦੀ ਆਪਸ ਨਹੀਂ ਬਣਦੀ, ਉਹ 12 ਵਜੇ ਪ੍ਰੈਸ ਕਾਨਫਰੰਸ ਕਰਦਾ, ਉਹ 2 ਵਜੇ ਕਰਦਾ। ਚਲ ਐਂ ਕਰ, ਦੋਨੇ ਸਾਲਾ ਜੀਜਾ ਇਕੱਠੇ ਪ੍ਰੈਸ ਕਾਨਫਰੰਸ ਕਰਕੇ ਦਿਖਾਓ, ਮੰਨ ਜੂੰਗਾ ਮੈਂ, ਕਿਉਂਕਿ ਘਰੇ ਪੰਗਾ ਪਿਆ ਪਿਆ, ਉਹ ਤਾਂ ਹੁੰਦਾ ਹੀ ਹੈ ਹਰੇਕ ਘਰੇ। ਹੁਣ ਭੈਣ ਉਹਦੇ ਨਾਲ ਹੈ, ਭਰਾ ਨਾਲ, ਜਿਉਣਾ ਦਾ ਉੱਪਰ ਕਰ ਰੱਖਿਆ ਸੁਖਬੀਰ ਬਾਦਲ ਦਾ, ਮੈਂ ਪ੍ਰਧਾਨ ਬਣਾ ਸਾਨੂੰ। ਪਰ ਕੁਦਰਤ ਹੈ। ਮੈਂ ਕਹਿੰਦਾ ਹੁੰਦਾ ਸੀ ਨਾ ਕਿ ਪਰਮਾਤਮਾ ਬਾਦਲ ਸਾਹਿਬ ਦੀ ਉਮਰ ਲੰਬੀ ਕਰੇ ਤਾਂ ਕਿ ਉਹ ਅੱਖੀਂ ਦੇਖ ਕੇ ਜਾਣ ਅਕਾਲੀ ਦਲ ਦਾ ਕੀ ਹਾਲ ਹੋ ਗਿਆ। ਮੈਂ ਹੁਣ ਉਸ ਬੰਦੇ ਨੂੰ ਲੱਭਦਾ ਫਿਰਦਾ ਜਿਹੜਾ ਕਹਿੰਦਾ ਬੰਦੇ ਦੇ ਨਾਲ ਕੁਝ ਨਹੀਂ ਜਾਂਦਾ। ਮੈਂ ਉਹਨੂੰ ਸਵਾਲ ਕਰੂੰਗਾ, ਕਿਉਂ ਨਹੀਂ ਜਾਂਦਾ? ਪ੍ਰਕਾਸ਼ ਸਿੰਘ ਬਾਦਲ ਅਕਾਲੀ ਦਲ ਲੈ ਤਾਂ ਗਿਆ, ਨਾਲ ਹੀ ਗਿਆ, ਖਤਮ ਹੈ ਕੰਮ। ਇੱਕ ਇੱਕ ਕਿਤੇ ਵੋਟ ਪੈ ਜੇ ਮੈਂ ਕਹਿ ਦੂੰਗਾ, ਮੈਂ ਨਹੀਂ ਕਹਿੰਦਾ ਮੈਨੂੰ ਪਾਓ ਭਾਈ, ਤੁਸੀਂ ਦੱਸੋ ਨਾ। ਆ ਕੁੜੀ ਕਹਿੰਦੀ ਸੀ ਉਹਨਾਂ ਨੇ ਐ ਨਹੀਂ ਕੀਤਾ, ਇਹਨਾਂ ਨੇ ਐ ਨਹੀਂ ਕੀਤਾ। ਉਹ ਉਹਨਾਂ ਇਹਨਾਂ ਕੌਣ ਸੀ? ਇਹੀ ਸੀ, 25 ਸਾਲ ਤੋਂ ਇਹੀ ਸੀਗੇ। ਖੈਰ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਪਰਮਾਤਮਾ। ਕਹਿੰਦੇ ਵੀ ਤੁਰ ਗਿਆਂ ਦੀ ਕੋਈ ਨਿੰਦਾ ਨਹੀਂ ਕਰਦੇ, ਸਾਨੂੰ ਇੰਨੇ ਕੁ ਤਾਂ ਸਿਖਾਏ ਨੇ ਸਾਡੇ ਬਜ਼ੁਰਗਾਂ ਨੇ ਐਟੀਕੇਟਸ। ਪਰ ਐਦਾਂ ਵੀ ਨਹੀਂ, ਇੰਨਾ ਵੀ ਨਹੀਂ ਚੱਲ ਸਕਦੇ ਅਸੀਂ ਕਿ ਤੁਸੀਂ ਹਰ ਰੋਜ਼ ਉੱਠ ਕੇ ਕੋਈ ਬਿਨਾਂ ਵਜ੍ਹਾ ਤੋਂ ਕੋਈ ਗੱਲ, ਨੌਕਰੀਆਂ ਦੇਤੀਆਂ, ਕਿਉਂ ਦੇਤੀਆਂ, ਕਿ ਕਿਹੜੇ ਡਿਪਾਰਟਮੈਂਟ 'ਚ ਦੇਤੀਆਂ, ਕਿੱਥੋਂ ਦਿਓਗੇ ਤਨਖਾਹ, ਤੁਸੀਂ ਕੀ ਲੈਣਾ ਵੀ ਇਸ ਗੱਲ ਤੋਂ, ਅਸੀਂ ਦੇਵਾਂਗੇ ਤਨਖਾਹ।
ਅਸੀਂ ਦੇਵਾਂਗੇ ਬਿਜਲੀ ਦੇ ਬਿੱਲ ਜ਼ੀਰੋ, ਅਸੀਂ ਬਣਾਵਾਂਗੇ ਸਕੂਲ ਆਫ ਐਮੀਨੈਂਸ, ਅਸੀਂ ਖੋਲਾਂਗੇ ਆਮ ਆਦਮੀ ਕਲੀਨਿਕ, ਅਸੀਂ ਕਰਾਵਾਂਗੇ ਤੀਰਥ ਯਾਤਰਾ। ਤੁਸੀਂ ਕੀ ਲੈਣਾ? ਜੋ ਤੁਹਾਨੂੰ ਕਰਨਾ ਹੀ ਨਹੀਂ ਆਉਂਦਾ ਇਹ ਕੰਮ, ਤੁਸੀਂ ਆਪਦੇ ਹੋਟਲ ਢਾਬਿਆਂ ਦੀ ਗੱਲ ਕਰੋ, ਉਹਨਾਂ ਦੀ ਵਾਰੀ ਆ ਰਹੀ ਹੈ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਹੋਰ ਖੁਸ਼ਖਬਰੀਆਂ ਮਿਲਣਗੀਆਂ ਨਵੇਂ ਸਾਲ 'ਚ, ਕਿ ਜਿਹੜੀਆਂ ਤੁਹਾਡਾ ਖੂਨ, ਤੁਹਾਡਾ ਇੱਕ ਇੱਕ ਪੈਸਾ ਟੈਕਸ ਦਾ, ਤੁਹਾਡੇ ਮਾਂ ਪਿਓ ਦਾ, ਤੁਹਾਡਾ ਬਜ਼ੁਰਗਾਂ ਦਾ ਇੱਕ ਪੈਸਾ ਲੁੱਟ ਕੇ ਜਿਹੜੀਆਂ ਇਹਨਾਂ ਨੇ ਜਾਇਦਾਦਾਂ ਬਣਾਈਆਂ ਨੇ, ਅਟੈਚ ਕਰਕੇ ਪਬਲਿਕ ਨੂੰ ਦੇਵਾਂਗੇ ਵਾਪਸ। ਨਹੀਂ ਤਾਂ ਫਿਰ ਕਾਹਦੇ ਮੁੱਖ ਮੰਤਰੀ ਬਣੇ ਫਿਰ? ਆਏ ਗਏ, ਇਹ 'ਚ ਕਿਹੜੀ ਗੱਲ ਹੈ? ਕੁਛ ਤਾਂ ਕਰ ਜੀਏ ਨਾ ਫਿਰ ਜਨਰੇਸ਼ਨ ਵਾਸਤੇ, ਕੁਛ ਤਾਂ ਨਵਾਂ ਕਰੀਏ ਨਾ ਫਿਰ ਲੋਕਾਂ ਵਾਸਤੇ। मैं जब से चला हूं नजर मंजिल पे है, इन आंखों ने कभी ਮੀਲ का पत्थर नहीं देखा। ਮੀਲ ਦੇ ਪੱਥਰ ਨਹੀਂ ਦੇਖਦੇ ਅਸੀਂ ਤਾਂ, ਸਿੱਧੀ ਮੰਜ਼ਿਲ ਹੈ, ਮੰਜ਼ਿਲ ਹੈ ਰੰਗਲਾ ਪੰਜਾਬ। ਤੇ ਜਿਸ ਤਰ੍ਹਾਂ ਤੁਸੀਂ ਅੱਜ ਬੋਲੇ ਹੋ, ਮੈਨੂੰ ਬਹੁਤ ਚੰਗਾ ਲੱਗਿਆ। ਅੱਜ ਮੇਰੇ ਦਿਲ ਨੂੰ ਤਸੱਲੀ ਹੈ, ਖੁੱਲ ਕੇ ਨੀਂਦ ਆਊਗੀ ਕਿ ਸ਼ੁਕਰ ਹੈ ਮੇਰੇ ਪੰਜਾਬ ਦੇ ਧੀਆਂ ਪੁੱਤ ਖੁਸ਼ ਨੇ। ਜਾ ਕੇ ਘਰੇ ਜਾਓਗੇ, ਮਾਮੇ, ਫੁੱਫੜ, ਭੂਆ, ਭਤੀਜੇ ਆਉਣਗੇ ਤੇ ਨੌਕਰੀਆਂ ਦੀ ਖੁਸ਼ੀ ਮਨਾਓਗੇ। ਮੇਰੇ ਲਈ ਇਹ ਸਭ ਤੋਂ ਵੱਡੀ ਗੱਲ ਹੈ। ਵੋਟਾਂ ਵੋਟਾਂ ਇਹ ਉਹ ਕੁਝ ਨਹੀਂ ਹੁੰਦਾ ਜੀ। ਪਰਮਾਤਮਾ ਜੇ ਕਿਸੇ ਕੁਰਸੀ ਤੇ ਬਿਠਾ ਦਿੰਦਾ, ਕੋਈ ਪਰਮਾਤਮਾ ਤੁਹਾਨੂੰ ਕੋਈ ਦਾਤ ਬਖਸ਼ ਦਿੰਦਾ, ਤਾਂ ਸ਼ੁਕਰਾਨਾ ਕਰਿਆ ਕਰੋ, ਲਾਂਭੇ ਨਾ ਦਿਆ ਕਰੋ। ਇਦੋਂ ਵੱਡਾ ਮੈਂ ਕੌਣ ਹੋ ਸਕਦਾ ਜੀ ਸ਼ੁਕਰਾਨੇ ਦੇਣ ਵਾਲਾ, ਕਿ ਪਰਮਾਤਮਾ ਐਡੀ ਵੱਡੀ ਦਾਤ ਬਖਸ਼ਤੀ ਲੋਕਾਂ ਦੀ ਸੇਵਾ ਕਰਨ ਦੀ। ਬਸ ਪਰਮਾਤਮਾ ਅੱਗੇ ਹੀ ਅਰਦਾਸ ਹੈ ਦੋ ਟਾਈਮ, ਸਮੱਤ ਬਖਸ਼ੀ, ਬਲ ਬਖਸ਼ੀ, ਪੈਨ ਚੱਲਦਾ ਰਵੇ, ਲੋਕਾਂ ਦੇ ਚੁੱਲ੍ਹੇ ਬਲਦੇ ਰਹਿਣ, ਰੌਸ਼ਨੀਆਂ ਤੇ ਵਿੱਦਿਆ ਦੇ।